ਬਾਬੇ ਮਰਦਾਨੇ ਦੀ ਕੀਲੀ ਹੋਈ ਤੇ ਧੰਨ ਗੁਰੂ ਨਾਨਕ ਦੇ ਹੁਕਮ ਦੇ ਦੀ ਬੱਝੀ ਹੋਈ ਗੰਗਾ ਇੱਥੇ ਆ ਗਈ ਸੀ, ਇੱਥੇ ਖਲੋਤੀ। ਫਿਰ ਆ ਕੇ ਇੱਥੋਂ ਗੰਗਾ ਜਿਹੜੀ ਹੈ ਨਾ, ਆਹਾ ਮੰਨ ਲਓ ਗੰਗਾ ਹੈ ਇਹ, ਉਹ ਨਾਨਕ ਮਤੇ ਉੱਥੇ ਜਿੱਥੇ ਸਿੱਧਾਂ ਕੋਲੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸੀ ਨਾ, ਉੱਥੇ ਲਿਜਾ ਨਹੀਂ ਸਕੇ। ਸਿੱਧ ਆਪਣੇ ਆਪ ਨੂੰ ਵੱਡੇ ਸ਼ਕਤੀਸ਼ਾਲੀ ਕਹਾਉਂਦੇ ਸੀ। ਉਹ ਵੀ ਪਿਆਰਿਓ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੀ ਸੰਗਤ ਬੈਠੀ ਹੈ ਗੱਡੀ 'ਚ ਤੇ ਅਸੀਂ ਨਾਨਕ ਮਤਾ ਸਾਹਿਬ ਤੇ ਖੂਹ ਸਾਹਿਬ ਮੱਥਾ ਟੇਕ ਕੇ ਐ ਨਾਨਕ ਮਤਾ ਸਾਹਿਬ ਦੇ ਦਰਬਾਰ ਸਾਹਿਬ ਦੇ ਪਿੱਠ ਪਰਨੇ ਪਿੱਛੇ ਨਾ ਬਾਉਲੀ ਸਾਹਿਬ ਬਣਿਆ ਹੋਇਆ ਹੈ। ਹੁਣ ਉੱਥੇ ਨੂੰ ਜਾ ਰਹੇ ਆ, ਉੱਥੇ ਦੇ ਦਰਸ਼ਨ ਤੁਹਾਨੂੰ ਕਰਵਾਵਾਂਗੇ ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਲਾਇਕ ਜ਼ਰੂਰ ਕਰ ਦਿਓ ਹਨਾ, ਤੇ ਕਮੈਂਟਾਂ ਦੇ ਵਿੱਚ ਲਿਖਿਓ ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧਾਂ ਨੇ ਵੀ ਕਹਿ ਦਿੱਤਾ ਸੀ ਧੰਨ ਨਾਨਕ ਤੇਰੀ ਵੱਡੀ ਕਮਾਈ। ਸੋ ਇਸ ਕਰਕੇ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਧੰਨ ਗੁਰੂ ਨਾਨਕ ਜ਼ਰੂਰ ਲਿਖਿਓ, ਤੁਹਾਨੂੰ ਕਰਾਵਾਂਗੇ ਦਰਸ਼ਨ। ਆਓ ਚੱਲਦੇ ਆਂ। ਹੁਣ ਆ ਗੱਡੀ ਦੀ ਚੜ੍ਹਾਈ, ਉਹ ਤਾਂ ਕੋਈ ਬਾਹਲੀ ਤਾਂ ਹੈ ਨਹੀਂ ਗੱਡੀ ਨੂੰ ਚੜ੍ਹਾਈ ਚੜਾਉਣੇ ਆ।
ਗੱਡੀ ਚੜਾਈ
ਹਾਂ, ਉਹ ਕਈ ਵਾਰੀ ਚਮੜੇ ਦੀ ਰਸਨਾ ਉਲਟ ਹੋ ਜਾਂਦਾ ਕੰਮ। ਚੱਲ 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 ਝੋਟਿਆ, ਚੱਲ ਝੋਟਿਆ, ਚੱਲ ਝੋਟਿਆ, ਚੱਲ ਝੋਟਿਆ। ਵਾਹਿਗੁਰੂ ਵਾਹਿਗੁਰੂ। ਇੱਥੇ ਹੀ ਲਾ ਦਿੰਦੇ ਆ ਗੱਡੀ ਆਪਾਂ।
ਉਹ ਬੈਗ ਲੱਗ ਗੰਗਾ।
ਦੇਖੋ ਜੀ ਇੱਥੋਂ ਇੱਥੋਂ ਵੀ ਪਿਆਰਿਓ, ਇਹ ਆ ਨਾਨਕ ਡੈਮ, ਗੁਰੂ ਨਾਨਕ ਡੈਮ ਇਹਦਾ ਨਾਮ ਹੈ ਤੇ ਇੱਥੇ ਪਾਣੀ ਜਮ੍ਹਾਂ ਕੀਤਾ ਗਿਆ ਤੇ ਫਿਰ ਬਿਜਲੀ ਬਣਦੀ ਅੱਗੇ ਉਹ ਜਾ ਕੇ। ਤੇ ਆ ਉਹ ਪਹਾੜ ਤੁਹਾਨੂੰ ਥੋੜੇ ਥੋੜੇ ਦਿਸ ਰਹੇ ਹੋਣਗੇ। ਮਿੰਨੀ ਮਿੰਨੀ ਠੰਡੀ ਠੰਡੀ ਹਵਾ ਚੱਲਦੀ ਹੈ ਤੇ ਹਵਾ ਦੇ ਵਿੱਚੋਂ ਵੀ ਐਂ ਪ੍ਰਤੀਤ ਹੁੰਦਾ ਹੈ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਦੇਖੋ, ਵਾਹ ਬਈ ਵਾਹ। ਉਹ ਦਰਬਾਰ ਸਾਹਿਬ ਰਹਿ ਗਿਆ ਨਾਨਕ ਮੱਤੇ ਦਾ ਤੇ ਆ ਇੱਧਰ ਜਿਹੜਾ ਇਹ ਡੈਮ ਹੈ ਇੱਥੇ ਹੈ ਤਾਂ ਤੇ ਆ ਸੇ ਬਾਉਲੀ ਸਾਹਿਬ। ਇਤਿਹਾਸਕ ਤੱਥ ਦੱਸਦੇ ਨੇ ਕਿ ਭਾਈ ਮਰਦਾਨਾ ਜੀ ਇਸ ਥਾਂ ਤੋਂ ਜਿਹੜਾ ਹੈ ਲਕੀਰ ਲੈ ਕੇ ਗਏ ਸੀ ਖਿੱਚ ਕੇ, ਤੇ ਬਾਬੇ ਨਾਨਕ ਨੇ ਆਖਿਆ ਸੀ ਕਿ ਪਿੱਛੇ ਝਾਕਣਾ ਨਹੀਂ, ਪਿੱਛੇ ਝਾਕੋਗੇ ਤਾਂ ਗੰਗਾ ਨਹੀਂ ਆਵੇਗੀ, ਪਾਣੀ ਨਹੀਂ ਆਵੇਗਾ। ਤੇ ਭਾਈ ਮਰਦਾਨਾ ਜੀ ਫਿਰ ਦੱਸਦੇ ਆ, ਕਹਿੰਦੇ ਗਾਹਾਂ ਤੋਂ ਲੈ ਕੇ ਆਏ ਸੀ, ਇੱਥੇ ਰੁਕ ਗਿਆ ਸੀ ਉਹ। ਫਿਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸਨ ਉੱਥੋਂ ਤੱਕ ਨਹੀਂ ਪਹੁੰਚੀ, ਕਿਉਂਕਿ ਪਿੱਛੇ ਮੁੜ ਕੇ ਝਾਕ ਪਈ, ਪਿੱਛੇ ਮੁੜ ਕੇ ਦੇਖ ਲਿਆ ਸੀ ਤੇ ਬਚਨ ਹੋਇਆ ਸੀ ਕਿ ਫਕਰਾ ਪਿੱਛੇ ਮੁੜ ਕੇ ਨਹੀਂ ਝਾਕਣਾ। ਤੇ ਫਿਰ ਰਿਹਾ ਨਹੀਂ ਗਿਆ, ਆਪਣੇ ਵਰਗਾ ਸੀ ਬਾਬਾ ਮਰਦਾਨਾ ਵੀ ਹੈ।
ਹਾਂਜੀ।
ਐ ਜਦੋਂ ਪਾਣੀ ਦੇਖ ਲੈਨੇ ਆ ਉਦੋਂ ਐ ਲੱਗਦਾ ਵੀ ਯਾਰ ਮੁੱਕ ਜੂ, ਆਪਾਂ ਕਹਿੰਦੇ ਰਹਿੰਦੇ ਆ ਪਾਣੀ ਮੁੱਕ ਜੂ, ਓਏ ਪਾਣੀ ਮੁੱਕ ਜੂ।
ਬਾਹਲਾ ਪਾਣੀ ਆ ਜੀ।
ਉਹ ਜਿੱਥੋਂ ਤੱਕ ਨਿਗਾਹ ਜਾਂਦੀ ਆ ਨਿਗਾਹ ਪਾੜਦੀ ਆ ਪਾਣੀ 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 ਪਾਣੀ। ਇੱਧਰ ਦੇਖ ਲਓ, ਇੱਧਰ ਤਾਂ ਪਾਣੀ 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 ਚਾਰ ਚੁਫੇਰੇ। ਆਹ ਸੀ ਉਹ ਬਾਉਲੀ ਸਾਹਿਬ ਜਿਸ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਤੇ ਆਓ ਇੱਥੇ ਦਾ ਇਤਿਹਾਸ ਵੀ ਤੁਹਾਨੂੰ ਪੜ੍ਹ ਕੇ ਸੁਣਾਉਣੇ ਆਪਾਂ ਮਾੜਾ ਜਿਹਾ। ਹਾਂਜੀ, ਇੱਥੋਂ ਦਾ ਸੰਖੇਪ ਇਤਿਹਾਸ ਇਹ ਹੈ ਜੀ, ਜਦੋਂ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਹਰਾਉਣ ਦੇ ਸਾਰੇ ਯਤਨ ਬੇਕਾਰ ਹੋ ਗਏ ਤਾਂ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਪੂਰਬੀ ਦਾ ਤਿਉਹਾਰ ਆ ਗਿਆ ਹੈ, ਸਾਨੂੰ ਗੰਗਾ ਇਸ਼ਨਾਨ ਕਰਵਾਓ। ਉਸ ਸਮੇਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਫੌੜੀ ਦੇ ਕੇ ਪਹਾੜਾਂ ਤੋਂ ਗੰਗਾ ਨਦੀ ਲਿਆਉਣ ਲਈ ਕਿਹਾ ਤੇ ਆਗਿਆ ਦਿੱਤੀ ਕਿ ਪਿੱਛੇ ਮੁੜ ਕੇ ਨਹੀਂ ਵੇਖਣਾ। ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ ਤੇ ਆ ਕੇ ਉਹਨਾਂ ਪਿੱਛੇ ਮੁੜ ਕੇ ਵੇਖਿਆ ਤਾਂ ਗੰਗਾ ਨਦੀ ਉੱਥੇ ਰੁਕ ਗਈ। ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ ਕਿ ਅਸੀਂ ਗੰਗਾ ਇੱਥੋਂ ਤੱਕ ਲੈ ਆਏ ਹਾਂ, ਅੱਗੇ ਤੁਸੀਂ ਲੈ ਆਵੋ। ਸਿੱਧਾਂ ਨੇ ਸਾਰੇ ਯਤਨ ਲਾ ਲਏ। ਇੱਥੋਂ ਗੰਗਾ ਜਿਹੜੀ ਹੈ ਨਾ, ਆਹਾ ਮੰਨ ਲਓ ਗੰਗਾ ਹੈ ਇਹ, ਉਹ ਨਾਨਕ ਮਤੇ ਉੱਥੇ ਜਿੱਥੇ ਸਿੱਧਾਂ ਕੋਲੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸੀ ਨਾ, ਉੱਥੇ ਲਿਜਾ ਨਹੀਂ ਸਕੇ। ਸਿੱਧ ਆਪਣੇ ਆਪ ਨੂੰ ਵੱਡੇ ਸ਼ਕਤੀਸ਼ਾਲੀ ਕਹਾਉਂਦੇ ਸੀ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, ਸਿੱਧੋ ਜੇ ਤੁਹਾਡੇ ਵਿੱਚ ਸ਼ਕਤੀ ਹੈ ਤਾਂ ਤੁਸੀਂ ਇੱਥੋਂ ਹੁਣ ਇਸ ਨਦੀ ਨੂੰ ਲਿਜਾਣਾ ਕਰੋ। ਤੇ ਆਪਾਂ ਵਿੱਚ ਵੀ ਚੱਲਦੇ ਹਾਂ, ਉਤਰ ਸਕਦੇ ਹਾਂ, ਦੇਖਦੇ ਹਾਂ। ਬੱਲੇ ਬੱਲੇ ਬੱਲੇ, ਆਓ ਸੇ ਬਾਉਲੀ ਸਾਹਿਬ। ਲਓ ਵੀ ਚੱਲਦੇ ਹਾਂ ਬਾਉਲੀ ਸਾਹਿਬ ਦੇ ਵਿੱਚ ਆਪਾਂ ਥੱਲੇ ਤੁਹਾਨੂੰ ਕਰਾਵਾਂਗੇ ਦਰਸ਼ਨ। ਉਹ ਜਾਂਦੇ ਆ ਸਾਡੇ ਵਾਲੇ ਜੌਂਡੀਅਰ, ਧਰਤੀ ਵੱਢਦੇ ਜਾਂਦੇ ਆ। ਪਤੰਦਰੋਂ ਕਹਿੰਦੇ ਸਾਡੇ ਗੋਡੇ ਦੁਖਦੇ ਆ, ਅੱਜ ਇੱਥੇ ਫਿਰਦੇ ਆ ਬੱਗੇ ਸਰਪੰਚ ਵਰਗੇ ਬੁੱਕਦੇ। ਮੈਂ ਪੁੱਠੇ ਚੱਲ ਕੋਈ ਨਾ।
ਅਸੀਂ ਬੋਠੇ ਹੀ ਆ। ਵਾਹਿਗੁਰੂ ਵਾਹਿਗੁਰੂ। ਆ ਸੀ ਵੀ ਬਾਉਲੀ ਸਾਹਿਬ, ਇਹ ਆ ਬਾਉਲੀ ਸਾਹਿਬ। ਇੱਥੋਂ ਤੱਕ ਆ ਗਈ ਸੀ ਗੰਗਾ, ਉਹ ਪਹਾੜਾਂ 'ਚੋਂ ਚੱਲਦੀ ਹੋਈ ਬਾਬੇ ਮਰਦਾਨੇ ਦੀ ਕੀਲੀ ਹੋਈ ਤੇ ਧੰਨ ਗੁਰੂ ਨਾਨਕ ਦੇ ਹੁਕਮ ਦੇ ਦੀ ਬੱਝੀ ਹੋਈ ਗੰਗਾ ਇੱਥੇ ਆ ਗਈ ਸੀ, ਇੱਥੇ ਖਲੋਤੀ ਫਿਰ ਆ ਕੇ। ਇਹ ਹੈ ਗੰਗਾ। ਤੇ ਅੱਗੇ ਫਿਰ ਸਿੱਧਾਂ ਨੇ ਯਤਨ ਲਾ ਲਿਆ, ਮਾਂ ਦੇ ਪੁੱਤਾਂ ਨੇ ਜਿੰਨੀਆਂ ਸ਼ਕਤੀਆਂ ਸੁਕਤੀਆਂ ਸੀ ਸਾਰੀਆਂ ਵਰਤ ਲੀਆਂ, ਪਰ ਉਹਨਾਂ ਦੀ ਇੱਕ ਵੀ ਸ਼ਕਤੀ ਨਹੀਂ ਚੱਲੀ। ਚੱਲਦੀ ਵੀ ਕਿਵੇਂ? ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਮੱਥਾ ਲਾਇਆ ਸੀ, ਸਿੱਧਾਂ ਨਹੀਂ ਚੱਲ ਜਾਂਦੀ। ਤੇ ਬਾਬੇ ਨਾਨਕ ਨੇ ਸਿੱਧਾਂ ਨੂੰ ਹਰਾਇਆ ਵਿਚਾਰ ਗੋਸ਼ਟੀ ਦੇ ਵਿੱਚ, ਉਹਨਾਂ ਨੇ ਬੜੀਆਂ ਸ਼ਕਤੀਆਂ ਦਿਖਾਈਆਂ। ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੇਰੇ ਮਹਾਰਾਜ ਸੱਚੇ ਪਾਤਸ਼ਾਹ ਕਿਹੜਾ ਘੱਟ ਸਨ। ਫਿਰ ਉਹਨਾਂ ਨੇ ਉਹਨਾਂ ਨੂੰ ਕਰਾਹੇ ਪਏ ਹੋਏ ਲੋਕਾਂ ਨੂੰ ਸਮਝਾਉਣ ਵਾਸਤੇ ਫਿਰ ਸਿੱਧਾਂ ਦੇ ਵਿਚਾਰਾਂ ਦੇ ਨਾਲ ਐਸੇ ਦਿਮਾਗ ਖੋਲੇ, ਜਿਵੇਂ ਨਾ ਜਰਿਆ ਹੋਇਆ ਜਿੰਦਰਾ ਖੋਲਦਾ ਕੋਈ, ਐ ਸਿੱਧਾਂ ਦੇ ਦਿਮਾਗ ਖੋਲਤੇ ਬਾਬੇ ਨਾਨਕ ਨੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।